ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਾ ਸ਼ਰਮਾ, Chardikla Time TV ਤੇ ਪੰਜਾਬ ਅਪਡੇਟਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਹੜ੍ਹਾਂ ਮਗਰੋਂ ਲੋਕਾਂ ਦੀ ਜ਼ਿੰਦਗੀ ਸੁਖਾਲੀ ਬਣਾਉਣ ਲਈ ਸਫਾਈ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਆਮ ਆਦਮੀ ਪਾਰਟੀ ਦਾ ਹਰ ਆਗੂ ਅਤੇ ਹਰ ਵਲੰਟੀਅਰ ਇਸ ਮੁਹਿੰਮ ਦਾ ਹਿੱਸਾ ਬਣਿਆ ਹੋਇਆ ਹੈ। ਹੜ੍ਹ ਦਾ ਪਾਣੀ ਘਟਦਿਆਂ ਹੀ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਅਤੇ ਵਲੰਟੀਅਰ ਸਫਾਈ ਮੁਹਿੰਮ ਦੇ ਵਿੱਚ ਜੁਟ ਗਏ। ਹਰ ਪਿੰਡ, ਹਰ ਮੁਹੱਲੇ ਦੇ ਵਿੱਚ ਸਫਾਈ ਮੁਹਿੰਮ ਚਲਾ ਕੇ ਲੋਕਾਂ ਦੇ ਘਰ, ਗਲੀਆਂ ਅਤੇ ਸਰਵਜਨਿਕ ਥਾਵਾਂ ਨੂੰ ਸਾਫ਼ ਕੀਤਾ ਜਾ ਰਿਹਾ। ਹੜ੍ਹ ਪੀੜਤ ਪਿੰਡਾਂ ਨੂੰ ਮੁੜ ਸੁਰੱਖਿਅਤ ਅਤੇ ਸਾਫ਼ ਬਣਾਉਣ ਲਈ ਆਮ ਆਦਮੀ ਪਾਰਟੀ ਦੇ ਵਲੰਟੀਅਰ ਆਪਣਾ ਯੋਗਦਾਨ ਪਾ ਰਹੇ ਨੇ। ਸਫਾਈ ਕਾਰਜਾਂ ਰਾਹੀਂ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਜੰਗੀ ਪੱਧਰ ਉੱਤੇ ਪੰਜਾਬ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ। ਇਸੇ ਦੌਰਾਨ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਜਿਨ੍ਹਾਂ ਨੇ ਪਠਾਨਕੋਟ ਦੇ ਵਿੱਚ ਸਾਫ਼ ਸਫਾਈ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾਇਆ। ਇਸ ਦੌਰਾਨ ਮੰਤਰੀ ਕਟਾਰੂਚੱਕ ਨੇ ਕਿਹਾ ਕਿ ਮਾਨ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਾਫ਼ ਸਫਾਈ ਮੁਹਿੰਮ ਚਲਾਈ ਗਈ ਹੈ, ਤਾਂ ਜੋ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ।
ਮਾਨ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ ਸਮੁੱਚਾ ਪੰਜਾਬ ਦਾ ਜਿਹੜਾ ਉਹ ਸਰਕਾਰ ਹੈ, ਉਹ ਇਹਨਾਂ ਦਿਨਾਂ ਦੇ ਦੌਰਾਨ ਜਿਹੜੇ ਫਲੱਡ ਤੋਂ, ਹੜ੍ਹਾਂ ਤੋਂ ਪ੍ਰਭਾਵਿਤ ਇਲਾਕੇ ਆ, ਪਿੰਡ ਨੇ ਖਾਸ ਕਰਕੇ, ਉਹਨਾਂ ਦੇ ਅੰਦਰ ਕਿਉਂਕਿ ਨੁਕਸਾਨ ਬਹੁਤ ਵੱਡੀ ਪੱਧਰ ਤੇ ਹੋ ਗਿਆ, ਸੋ ਉਸ ਨੁਕਸਾਨ ਦੀ ਭਰਪਾਈ ਲਈ ਆਪਣੇ ਆਪਣੇ ਚੈਨਲ ਤੋਂ ਸਰਕਾਰ ਕੰਮ ਕਰ ਰਹੀ ਹੈ। ਉਹਦੀਆਂ ਹੋ ਰਹੀਆਂ ਨੇ, ਗਿਰਦਾਵਰੀਆਂ ਹੋ ਰਹੀਆਂ ਨੇ ਸਪੈਸ਼ਲ, ਚਾਹੇ ਫਸਲ ਹੈ, ਚਾਹੇ ਕਿਸੇ ਦਾ ਘਰ ਟੁੱਟਿਆ, ਚਾਹੇ ਕਿਸੇ ਦੇ ਪਸ਼ੂ ਮਰੇ ਆ। ਪਰ ਹੁਣ ਸਭ ਤੋਂ ਵੱਡਾ ਸਵਾਲ ਇਸ ਸਮੇਂ ਦੇ ਦੌਰਾਨ ਇਹ ਹੈ ਕਿ ਜਿਹੜਾ ਆਪਣੇ ਫਲੱਡ ਦੇ ਪਾਣੀ ਕਰਕੇ ਕੋਈ ਮਹਾਮਾਰੀ ਨਾ ਫੈਲੇ, ਬਿਮਾਰੀ ਦੀ ਚਿੰਤਾ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਜੀ ਨੇ ਫੈਸਲਾ ਕੀਤਾ ਵੀ ਸਾਰੀਆਂ ਵਿਧਾਨ ਸਭਾਵਾਂ ਪੰਜਾਬ ਦੀਆਂ, ਜਿਨ੍ਹਾਂ ਦੇ ਅੰਦਰ ਇਹ ਹੜ੍ਹਾਂ ਦਾ ਪਾਣੀ ਗਿਆ, ਉਹਨਾਂ ਪਿੰਡਾਂ 'ਚ ਚੇਚਾ ਜਾ ਕੇ ਚਾਹੇ ਕੋਈ ਮੰਤਰੀ ਹੈ, ਚਾਹੇ ਐਮਐਲਏ ਹੈ, ਚਾਹੇ ਕੋਈ ਚੇਅਰਮੈਨ ਹੈ, ਚਾਹੇ ਕੋਈ ਬੀਡੀਓ ਹੈ, ਚਾਹੇ ਕੋਈ ਮੈਡੀਕਲ ਟੀਮ ਦਾ ਕਰਮਚਾਰੀ ਅਧਿਕਾਰੀ ਹੈ, ਸਾਰੇ ਲੋਕਾਂ ਨੂੰ ਮਤਲਬ ਜਿਹੜਾ ਨਾਲ ਲੈ ਕੇ ਔਰ ਇਹ ਸਫਾਈ ਅਭਿਆਨ ਚਲਾਇਆ ਜਾਵੇ। ਸੋ ਅੱਜ ਫਿਰ ਦੁਬਾਰਾ ਮੈਂ ਸਰਹੱਦੀ ਪਿੰਡ ਖੋਜਕੀ ਚੱਕ, ਜਿਹੜਾ ਉਹ ਜਿਹਦੇ ਪਾਰ 13 ਪਿੰਡ ਨੇ, ਇਹਨਾਂ ਦਾ ਧੁਰਾ ਖੋਜਕੀ ਚੱਕ, ਇੱਥੇ ਜਿਹੜਾ ਸਫਾਈ ਅਭਿਆਨ ਚਲਾਇਆ। ਬਹੁਤ ਸਾਰੇ ਪਿੰਡਾਂ ਦੇ ਸਰਪੰਚ, ਨੌਜਵਾਨ, ਸਾਡੀਆਂ ਭੈਣਾਂ, ਮਾਵਾਂ ਇਸ ਨਗਰ ਦੀਆਂ ਆਪ ਵਲੰਟੀਅਰ ਹੋ ਕੇ ਸਫਾਈ ਅਭਿਆਨ 'ਚ ਹਿੱਸਾ ਲੈ ਰਹੇ ਆ। ਔਰ ਮਾਨ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਕਿ ਹਰੇਕ ਉਹ ਪਿੰਡ, ਜਿਸ ਪਿੰਡ ਦੇ ਅੰਦਰ ਪਾਣੀ ਵੜ ਗਿਆ, ਫਲੱਡ ਦਾ ਨੁਕਸਾਨ ਹੋਇਆ, ਉਹਨਾਂ ਨੂੰ ਬਕਾਇਦਾ ਸਰਕਾਰ 1-1 ਲੱਖ ਰੁਪਈਆ ਪਹਿਲੀ ਕਿਸ਼ਤ ਵਜੋਂ ਦੇ ਰਹੀ ਹੈ, ਤਾਂ ਜੋ ਉੱਥੇ ਹੋਰ ਸਫਾਈ ਜਿਹੜੀ ਆ ਉਹ ਕੀਤੀ ਜਾ ਸਕੇ। ਸੋ ਅੱਜ ਲਗਭਗ ਸਾਨੂੰ 1.5 ਘੰਟਾ ਹੋ ਗਿਆ ਲੱਗੇ ਸਫਾਈ ਅਭਿਆਨ ਨੂੰ ਚਾਲੂ ਕੀਤੇ ਹੋਏ ਔਰ ਇਹ ਤੋਂ ਬਾਅਦ ਦੂਜੇ ਪਿੰਡਾਂ 'ਚ ਜਾਣਾ, ਬਾਕੀ ਥਾਵਾਂ ਤੇ ਵੀ ਟੀਮਾਂ ਲੱਗੀਆਂ ਨੇ ਸਾਡੀਆਂ ਵੱਖ-ਵੱਖ ਇੰਚਾਰਜਾਂ ਦੀ ਅਗਵਾਈ 'ਚ। ਸੋ ਫੋਗਿੰਗ ਮਸ਼ੀਨ ਤੁਸੀਂ ਦੇਖਿਆ, ਉਹ ਵੀ ਚਲਾਈ ਜਾ ਰਹੀ ਹੈ ਮੱਛਰ ਨੂੰ ਮਾਰਨ ਦੇ ਲਈ, ਜਿਹੜਾ ਸਪਰੇਅ ਕੀਤੀ ਜਾ ਰਹੀ ਹੈ, ਕੋਈ ਲਾਵਾ ਹੋਵੇ ਇਸ ਕਿਸਮ ਦਾ ਜਿਹਦੇ ਨਾਲ ਕੋਈ ਡਾਇਰੀਆ ਨਾ ਫੈਲੇ ਜਾਂ ਡੇਂਗੂ ਵਗੈਰਾ ਨਾ ਫੈਲੇ। ਸੋ ਬੀਡੀਓ ਸਾਰੇ ਅਧਿਕਾਰੀ ਨਾਲ ਨੇ। ਸੋ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਹ ਸਫਾਈ ਅਭਿਆਨ ਨਿਰੰਤਰ ਜਾਰੀ ਰਹਿਣਾ ਚਾਹੀਦਾ। ਜਿਨ੍ਹਾਂ ਗਲੀਆਂ 'ਚ ਤੁਸੀਂ ਬਹਿੰਦੇ ਹੋ, ਖੜੋਂਦੇ ਹੋ, ਲੰਘਦੇ ਹੋ, ਵੜਦੇ ਹੋ, ਇਹਨਾਂ ਗਲੀਆਂ 'ਚ ਜਿਹੜਾ ਜੇ ਸਾਫ਼ ਸਫਾਈ ਹੋਏਗੀ ਤੇ ਤੁਹਾਡੀ ਤੰਦਰੁਸਤੀ ਰਹਿਣੀ ਹੈ, ਤੁਹਾਡੇ ਬੱਚਿਆਂ ਦੀ, ਤੁਹਾਡੇ ਬਜ਼ੁਰਗਾਂ ਦੀ, ਤੁਹਾਡੇ ਸਭ ਦੀ ਸਿਹਤ ਚੰਗੀ ਰਹੇਗੀ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਹਰੇਕ ਪਰਿਵਾਰ, ਹਰੇਕ ਮਨੁੱਖ ਜਿਹੜਾ ਉਹ ਸਫਾਈ ਅਭਿਆਨ ਦੇ ਵਿੱਚ ਵੀ ਹਿੱਸਾ ਪਾਵੇ।
ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਲਈ ਲਗਾਤਾਰ ਲੋਕ ਆਪ ਮੁਹਾਰੇ ਅੱਗੇ ਆ ਰਹੇ ਹਨ। ਭਾਵੇਂ ਕਿ ਹੁਣ ਉੱਥੇ ਜੋ ਪ੍ਰਭਾਵਿਤ ਲੋਕ ਹਨ ਜਾਂ ਲੋੜਵੰਦ ਲੋਕ ਹਨ, ਉਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਸੇਵਾ ਕਰਨੀ ਹੈ ਤਾਂ ਰਾਸ਼ਨ ਦੀ ਬਜਾਏ ਹੋਰ ਜ਼ਰੂਰਤ ਦੇ ਸਮਾਨ ਦੀ ਹੁਣ ਲੋੜ ਹੈ। ਇਸ ਦੇ ਤਹਿਤ ਬਟਾਲਾ ਤੋਂ ਸਮਾਜ ਸੇਵੀ ਸੰਸਥਾ ਤੇ ਡਾਕਟਰਾਂ ਦੀ ਐਸੋਸੀਏਸ਼ਨ ਵੱਲੋਂ ਰਾਵੀ ਦਰਿਆ ਦੀ ਮਾਰ ਹੇਠ ਆਏ ਡੇਰਾ ਬਾਬਾ ਨਾਨਕ ਦੇ ਪਿੰਡ ਸਾਧਾਂਵਾਲੀ ਨੂੰ ਅਡਾਪਟ ਕੀਤਾ ਗਿਆ ਤੇ ਉੱਥੇ ਜੋ ਲੋੜਵੰਦ ਪੀੜਤ ਪਰਿਵਾਰ ਹਨ, ਉਹਨਾਂ ਲੋੜਵੰਦ ਲੋਕਾਂ ਤੋਂ ਪੁੱਛ ਕੇ ਉਹਨਾਂ ਦੀ ਜ਼ਰੂਰਤ ਅਨੁਸਾਰ ਜਿਹੜੇ ਕਿ ਲੋੜੀਂਦਾ ਸਮਾਨ ਹੈ ਜਾਂ ਦਵਾਈਆਂ ਨੇ ਉਹ ਰਵਾਨਾ ਕੀਤੀ ਗਈ ਹੈ ਅਤੇ ਉਸ ਦੇ ਨਾਲ ਹੀ ਉਸ ਇਲਾਕੇ ਦੇ ਵਿੱਚ ਲਗਾਤਾਰ ਡਾਕਟਰਾਂ ਦੀ ਟੀਮ ਨਾਲ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਜਾ ਰਿਹਾ ਹੈ। ਇਸ ਸਮਾਨ ਨੂੰ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਬਟਾਲਾ ਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਰਵਾਨਾ ਕੀਤਾ ਅਤੇ ਕਿਹਾ ਕਿ ਇਹ ਟੀਮ ਪਹਿਲਾਂ ਰਾਸ਼ਨ ਦੀ ਸੇਵਾ ਕਰ ਰਹੀ ਸੀ ਅਤੇ ਉਹਨਾਂ ਲੋਕਾਂ ਦੀ ਮੰਗ ਤੇ ਹੀ ਹੁਣ ਇਹ ਸਮੱਗਰੀ ਲੈ ਕੇ ਜਾ ਰਹੇ ਹਨ ਅਤੇ ਇਸ ਦੇ ਨਾਲ ਹੀ ਜਿਨ੍ਹਾਂ ਲੋਕਾਂ ਦੇ ਘਰ ਜਾਂ ਸਮਾਨ ਇਸ ਕੁਦਰਤੀ ਕਰੋਪੀ ਨਾਲ ਬਰਬਾਦ ਹੋ ਚੁੱਕੇ ਨੇ, ਉਹਨਾਂ ਦੇ ਮੁੜ ਵਸੇਬੇ ਲਈ ਮਦਦ ਕਰਨ ਦੀ ਵੀ ਉਹਨਾਂ ਵੱਲੋਂ ਤਿਆਰੀ ਹੈ। ਅੱਜ ਉਹ ਵੇਲਾ ਹੈ ਜਦੋਂ ਹਰ ਪੰਜਾਬੀ ਆਪਣੇ ਪੰਜਾਬੀ ਭਰਾਵਾਂ ਦੀ ਦੁੱਖ ਦੀ ਘੜੀ ਦੇ ਵਿੱਚ ਨਾਲ ਖੜਾ ਹੈ। ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।